ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਗੁਰੂ ਸਾਹਿਬਾਂ ਦੀ ਅਪਰੰਪਾਰ ਬਖਸ਼ਿਸ਼ ਕਿਰਪਾ ਦੇ ਨਾਲ ਮਹਾਰਾਜ ਜੀਆਂ ਨੇ ਸਮਰੱਥ ਗੁਰੂ ਆਪਣੀ ਕਿਰਪਾ ਧਾਰ ਕੇ ਇੱਕ ਬਹੁਤ ਅਮੋਲਕ ਦਾਤ ਬਖਸ਼ੀ ਹੈ ਬਾਣੀ ਦੀ, ਤੇ ਜੀਵ ਆਤਮਾ ਨੂੰ ਸਮਝਾਉਣਾ ਕੀਤਾ ਹੈ। ਜਿੱਥੇ ਬਾਣੀ ਜੀਵਨ ਜਾਚ ਹੈ, ਸਿਖਾਉਂਦੀ ਹੈ, ਜਿੱਥੇ ਬਾਣੀ ਢਹਿੰਦੇ ਮਨ ਨੂੰ ਸਹਾਰਾ ਦਿੰਦੀ ਹੈ, ਬਾਣੀ ਮੁਕਤੀ ਦਿੰਦੀ ਹੈ ਤੇ ਰੱਬ ਦੇ ਨਾਮ ਨਾਲ ਜੋੜਦੀ ਹੈ, ਉੱਥੇ ਬਾਣੀ ਖੁਦ ਪਰਮੇਸ਼ਰ ਦਾ ਇੱਕ ਰੂਪ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨ ਕੋਈ। ਬਾਣੀ ਇੱਕ ਸੱਚ ਹੈ, ਦਰਗਾਹੋਂ ਆਈ ਪਰਮਾਤਮਾ ਦੀ ਜੋਤ ਪ੍ਰਕਾਸ਼ ਰੂਪੀ ਗਿਆਨ ਹੈ। ਤੇ ਜਦੋਂ ਪ੍ਰਕਾਸ਼ ਹੋ ਗਿਆ, ਅਗਿਆਨਤਾ ਵਾਲਾ ਹਨੇਰਾ ਇੱਕ ਸਕਿੰਟ ਵੀ ਦੂਰ ਹੋ ਜਾਏਗਾ। ਕਿੰਨਾ ਵੀ ਹਨੇਰਾ ਕਿਉਂ ਨਾ ਹੋਵੇ, ਜਿਵੇਂ ਲਾਈਟ ਜਗਦੀ ਹੈ, ਕਿੰਨੇ ਚਿਰ ਤੋਂ ਵੀ ਬੰਦ ਸੀ, ਪਰ ਜਿਵੇਂ ਹੀ ਆਪ ਜੀ ਨੇ ਬਲਬ ਜਗਾਇਆ, ਲਾਈਟ ਜਗਾਈ, ਪ੍ਰਕਾਸ਼ ਹੋਇਆ, ਹਨੇਰਾ ਗਾਇਬ ਹੋ ਗਿਆ। ਕੀ ਸਮਾਂ ਲੱਗਿਆ? ਕੁਝ ਵੀ ਨਹੀਂ। ਇਸੇ ਤਰ੍ਹਾਂ ਜੇ ਗੁਰੂ ਦੀ ਕਿਰਪਾ ਨਾਲ ਮਨ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜੇ, ਬਾਣੀ ਅੰਦਰ ਟਿਕ ਜੇ ਤੇ ਸਮੱਤ ਪ੍ਰਾਪਤ ਹੋ ਜੇ, ਫਿਰ ਗੁਰੂ ਪਿਆਰਿਓ ਕੁਝ ਹੀ ਪਲ ਨਹੀਂ ਲੱਗਦੇ, ਕਸ਼ਣ ਭਰ ਵਿੱਚ ਹੀ ਤੁਹਾਡਾ ਮਨ ਗੁਰੂ ਵਾਲਾ ਹੋ ਜਾਏਗਾ ਤੇ ਸਮਝ ਆ ਜਾਏਗੀ ਕਿ ਮੇਰਾ ਗੁਰੂ ਕਿੱਡਾ ਕੁ ਵੱਡਾ ਹੈ, ਕਿ ਮੇਰਾ ਗੁਰੂ ਕਿੰਨੀਆਂ ਦਾਤਾਂ ਦੇਣ ਵਾਲਾ। ਉਹ ਪ੍ਰੇਮ ਦੇ ਨਾਲ ਆਪਾਂ ਸਤਿਗੁਰ ਦੇ ਕੋਲ ਕਿਹੜੀਆਂ-ਕਿਹੜੀਆਂ ਦਾਤਾਂ ਅਸੀਂ ਲੈ ਸਕਦੇ ਹਾਂ ਤੇ ਕਿਵੇਂ ਮਿਲਦੀਆਂ ਨੇ, ਮਹਾਰਾਜ ਕਿਰਪਾ ਕਰਨ ਇਹ ਵਿਚਾਰ ਕਰਨਾ ਕਰੀਏ। ਰਾਗ ਸੋਰਠ ਅੰਦਰ ਪੰਚਮ ਪਾਤਸ਼ਾਹ ਜੀ ਦੇ ਬਚਨ ਨੇ, ਸਰਬ ਸੁਖਾਂ ਕਾ ਦਾਤਾ ਸਤਿਗੁਰ ਤਾ ਕੀ ਸਰਣੀ ਪਾਈਐ। ਹੇ ਭਾਈ, ਸਾਰੇ ਸੁੱਖਾਂ ਦਾ ਮਾਲਕ ਪਰਮਾਤਮਾ ਹੈ। ਸਰਬ ਤੋਂ ਭਾਵ ਟੋਟਲ ਕੰਪਲੀਟ, ਅਧਿਆਤਮਿਕ ਵੀ ਤੇ ਸੰਸਾਰਕ ਵੀ। ਭਾਵ ਜੋ ਮੰਗੋਗੇ ਉਹ ਦਾਤ ਮਿਲੇਗੀ, ਪਰ ਮਿਲੇਗੀ ਕਿੱਥੋਂ? ਸਰਣੀ। ਭਾਵ ਜੇ ਆਪਣੇ ਆਪ ਨੂੰ ਗੁਰੂ ਦੀ ਆਗਿਆ ਮੰਨ ਕੇ ਹੁਕਮ ਕਮਾ ਕੇ ਤੇ ਰਜਾ ਵਿੱਚ ਤੁਰ, ਤਿੰਨ ਗੱਲਾਂ: ਹੁਕਮ ਕਮਾਉਣਾ, ਰਜਾ ਵਿੱਚ ਤੁਰਨਾ ਤੇ ਆਗਿਆਕਾਰੀ ਹੋਣਾ। ਬੇਦਰਸ਼ਨ ਭੇਟਤ ਹੋਤ ਆਨੰਦਾ।
ਜਿਵੇਂ ਜਿਵੇਂ ਪ੍ਰਕਾਸ਼ ਹੋਏਗਾ, ਦਰਸ਼ਨ ਹੋਣਗੇ, ਬਾਣੀ ਦੇ ਮਨ ਵਿੱਚ ਆਨੰਦ ਬਣੇਗਾ। ਦੁਖ ਗਿਆ ਹਰ ਗਾਈ। ਜਿਉਂ ਜਿਉਂ ਬਾਣੀ ਨੂੰ ਗਾਓਗੇ, ਕਮਾਓਗੇ, ਮਨ ਵਿੱਚ ਆਤਮਿਕ ਆਨੰਦ ਸ਼ਾਂਤੀ ਬਣੇਗੀ, ਦੁੱਖ ਦੂਰ ਹੋਣਗੇ। ਰਹਾਉ ਦੀ ਪੰਕਤੀ ਸਮਝਾਉਂਦੀ ਹੈ ਤਤ ਕੇਂਦਰੀ ਭਾਵ ਕਿ ਕਿਵੇਂ ਸੁੱਖ ਮਿਲਣਗੇ। ਹਰ ਰਸ ਪੀਵੋ ਭਾਈ, ਕਿ ਭਾਈ ਰਾਮ ਰੂਪੀ ਪਰਮਾਤਮਾ ਜੋ ਅੰਮ੍ਰਿਤਮਈ ਨਾਮ ਹੈ, ਉਸ ਨੂੰ ਬਾਰ ਬਾਰ ਜਪਣਾ ਕਰੋ, ਅੰਦਰ ਕਮਾਵੋ, ਸੱਚ ਨੂੰ ਅੰਦਰ ਆਪਣੇ ਵਸਾਵੋ, ਨਿਰਲੇਪ ਹੋ ਕੇ ਬਿਲਕੁਲ ਸੱਚ ਨੂੰ ਕਮਾਣਾ ਕਰੀਏ। ਨਾਮ ਜਪੋ, ਨਾਮੋ ਅਰਾਧੋ। ਦੱਸਿਆ ਵੀ ਕਿਵੇਂ ਰਸ ਪੀਣਾ ਹੈ। ਬਾਰ ਬਾਰ ਵਾਹਿਗੁਰੂ ਦਾ ਨਾਮ ਜਪੋ, ਉਹਦੀ ਆਰਾਧਨਾ ਕਰੋ ਤੇ ਪੂਰੇ ਗੁਰੂ ਦੀ ਸ਼ਰਨ ਵਿੱਚ, ਵਿਅਕਤੀ ਵਿਸ਼ੇਸ਼ ਨਹੀਂ, ਸਮਰੱਥ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਗੁਰੂ ਨੇ, ਸ਼ਬਦ ਗੁਰੂ ਨੇ, ਮੁਕਤੀ ਦੇ ਦਾਤੇ ਨੇ ਵੀ ਗੁਰੂ ਦੀ ਸ਼ਰਨ ਵਿੱਚ ਆ ਕੇ ਤੂੰ ਨਾਮ ਦੀ ਕਮਾਈ ਕਰ, ਸਭ ਸੁੱਖਾਂ ਦੀ ਪ੍ਰਾਪਤੀ ਹੋਏਗੀ, ਦਾਤ ਮਿਲੇਗੀ। ਤਿਸੇ ਪਰਾਪਰ ਜਿਸ ਤੁਰ ਲਿਖਿਆ, ਉਸੇ ਜੀ ਨੂੰ ਕੋਈ ਦਾਤ ਮਿਲਦੀ ਹੈ ਜੋ ਦਰਗਾਹੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਸੋਈ ਪੂਰਨ ਪਾਈ, ਉਹੀ ਪ੍ਰਾਣੀ ਫਿਰ ਪੂਰਾ ਹੁੰਦਾ ਹੈ, ਭਾਵ ਮੁਕੰਮਲ ਤੌਰ ਤੇ ਸਮਰਪਣ ਨਾਲ ਉਹ ਗੁਰੂ ਸਾਹਿਬ ਨਾਲ ਜੁੜ ਜਾਂਦਾ ਹੈ, ਉਹਦਾ ਜੀਵਨ ਸਫਲਾ ਬਣ ਜਾਂਦਾ ਹੈ। ਹੁਣ ਆਪਣੀ ਬੇਨਤੀ ਕੀਤੀ, ਨਾਨਕ ਕੀ ਬੇਨਤੀ ਪ੍ਰਭ ਜੀ ਨਾਮ ਰਹਾ ਲਿਵ ਲਾਇ। ਹੇ ਸਤਿਗੁਰੂ ਜੀ, ਦਾਸ ਦੀ ਬੇਨਤੀ, ਗੁਰੂ ਮਹਾਰਾਜ ਆਪਣੇ ਆਪ ਦੀ ਬੇਨਤੀ ਕਿ ਮੈਂ ਤੇਰੇ ਨਾਮ ਵਿੱਚ ਲੀਨ ਰਹਾਂ, ਮੇਰੀ ਸੁਰਤੀ ਸ਼ਬਦ ਨਾਲ ਜੁੜ ਕੇ ਪਰਮਾਤਮਾ ਤੇਰੇ ਚਰਨਾਂ ਵਿੱਚ ਰਹੇ। ਕਬੀਰ ਸਾਹਿਬ ਦੇ ਬਚਨ ਨੇ, ਨਾ ਮੈਂ ਸਵਰਗਾਂ ਨੂੰ ਲੋੜਦਾ ਵਾਂ, ਨਾ ਮੈਂ ਨਰਕਾਂ ਤੋਂ ਡਰਦਾ ਹਾਂ, ਕੇਵਲ ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤਰ ਆਦ। ਕੇ ਵਾਹਿਗੁਰੂ ਮੇਰਾ ਮਨ ਤੇਰਿਆਂ ਚਰਨਾਂ ਵਿੱਚ ਤੇਰੇ ਉਪਦੇਸ਼ ਨਾਲ ਜੁੜ ਕੇ ਤੇਰਾ ਭੌਰਾ ਬਣਾ ਰਹੇ, ਤੇਰੇ ਚਰਨਾਂ ਕਮਲਾਂ ਦਾ ਵਾਪਸ ਤੂੰ ਨਾ ਵਿਸਰੇ, ਭਾਵੇਂ ਜਿੱਥੇ ਮਰਜ਼ੀ ਰੱਖ, ਆਪਣੇ ਚਰਨਾਂ ਵਿੱਚ ਰੱਖ। ਗੁਰੂ ਪਿਆਰੇ, ਅਵਸਥਾ ਕਦੋਂ ਬਣੂਗੀ? ਜੇ ਤਾਂਘ ਹੈ, ਜਿਗਿਆਸਾ ਹੈ, ਪਰਮਾਤਮਾ ਨੂੰ ਪਾਉਣ ਦੀ ਪਿਆਸ ਹੈ, ਤੜਫ ਹੈ, ਸੁਣ ਕੇ ਬਾਣੀ ਨੂੰ ਸੁਣ ਕੇ ਪੜ੍ਹ ਕੇ ਗੁਰੂ ਪਿਆਰ ਰੰਗ ਲੱਗਣਾ ਚਾਹੀਦਾ ਹੈ। ਪਰਮਾਤਮਾ ਦੇ ਪ੍ਰਤੀ ਸੱਚ ਨੂੰ ਪਾਉਣਾ ਹੈ ਤਾਂ ਸੱਚ ਕਮਾਉਣਾ ਪੈਣਾ ਹੈ। ਸੱਚ ਕੀ ਹੈ? ਪਰਮੇਸ਼ਰ ਦਾ ਨਾਮ, ਵਾਹਿਗੁਰੂ ਆਪ। ਇਸ ਕਰਕੇ ਸਚਿਆਰ ਸਿੱਖ ਬਣੀਏ, ਖੰਡੇ ਬੜ ਪੌਲ ਛਕ ਗੁਰੂ ਵਾਲੇ ਬਣ ਕੇ ਨਿਤਨੇਮੀ ਬਣੀਏ, ਨਾਮ ਦੀਆਂ ਕਮਾਈਆਂ ਕਰੀਏ। ਫਿਰ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਏਹਾ ਓਹਾ ਸੱਚ ਹੋਵੈ। ਗੁਰੂ ਸਾਹਿਬ ਕਿਰਪਾ ਕਰਨ, ਸਭ ਦੇ ਹਿਰਦੇ ਮਹਾਰਾਜ ਨਾਮ ਰੂਪੀ ਧਨ ਬਖਸ਼ਣ, ਸਭ ਨੂੰ ਸੁਖ ਸ਼ਾਂਤੀ ਵਰਤਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।